ਲਓ ਬਈ ਆ ਵਿਆਹ ਵਾਲੀ ਗੱਡੀ ਆ ਮੁੰਡਾ ਵਿਆਹ ਵਾਲਾ ਦੇਖ ਲਓ ਵੀ ਵਿਆਹੁਣ ਚੱਲਾ ਆ ਤੇ ਧਰਨੇ ਤੋਂ ਲੰਘਾਉਣ ਲੱਗੇ ਆ ਉਹਨੂੰ। ਭਾਈ ਕਿਹੜਾ ਪਿੰਡ ਆ ਇਹ? ਕਿਹੜੇ ਪਿੰਡ ਵਿਆਹੁਣ ਚੱਲਾ? ਉਹ ਵਧਾਈਆਂ ਤੈਨੂੰ ਭਰਾ। ਆ ਵੇ ਵੀਰ ਨੇ ਝੰਡਾ ਫੜ ਲਿਆ ਆ। ਜੈ ਜਵਾਨ, ਜੈ ਜਵਾਨ। ਲੈ ਵੀ ਤੁਹਾਡੀ ਜੋੜੀ ਰੱਬ ਸਲਾਮਤ ਰੱਖੇ। ਵੀਰ ਨੇ ਗੱਡੀ 'ਚੋਂ ਉੱਤਰ ਕੇ ਝੰਡਾ ਫੜ ਲਿਆ ਜੀ। ਉਹ ਮਗਰ ਬਰਾਤ ਵੀ ਆ ਤੇ ਵੀਰ ਕਹਿੰਦਾ ਪਕੌੜੇ ਠੰਡੇ ਹੁੰਦੇ ਹੋ ਲੈਣ ਤੇ ਮੈਂ ਪਰ ਆਪਣੇ ਭਰਾਵਾਂ ਦਾ ਸਾਥ ਦੇ ਕੇ ਫੇਰ ਜਾਣਾ।
ਜਵਾ ਬਟੋਨੀ ਹੈ ਜੀ।
ਅੱਛਾ, ਕਿੱਥੇ ਜਾ ਰਹੀ?
ਗੁਰਦਾਸਪੁਰ ਜਾ ਰਹੇ ਵਿਆਹ।
ਤੇ ਕਿਸਾਨਾਂ ਨੇ ਤੁਹਾਨੂੰ ਧਰਨਾ ਲਾਇਆ, ਕਿੱਦਾਂ ਸਮਰਥਨ?
ਭਾਜੀ ਕੋਈ ਵੀ ਕਿਸਾਨਾਂ ਕਿਸਾਨਾਂ ਦੇ ਨਾਲ ਹੈ ਆਪਾਂ।
ਡੇਢ ਖੇਤੀ ਫਿਕਸ ਹੋਈ।
ਹਾਂ, ਇਹਦੇ ਮੁੰਡੇ ਨੇ ਅੱਜ ਦੇ ਦਿਨ ਵਿਆਹ ਕਰਾਉਣਾ ਵਾ ਕਿਸਾਨਾਂ ਦੇ ਨਾਲ ਕੀ।
ਡੇਟ ਪਹਿਲਾਂ ਫਿਕਸ ਹੋਈ ਕਿਸਾਨਾਂ ਰੋਕਿਆ ਨੀ ਤੁਹਾਨੂੰ ਚਲੋ ਠੀਕ ਆ ਚੱਲ ਗੋਲੇ ਕਰ ਲਾ।
ਦੋਸਤੋ, ਗੱਲ ਇਸ ਲਾੜੇ ਤੱਕ ਹੀ ਨਹੀਂ, ਜਿਹੜਾ ਵੀ ਅੰਨ ਖਾਂਦਾ ਹੈ, ਰੋਟੀ ਖਾਂਦਾ ਹੈ, ਉਸ ਹਰ ਇੱਕ ਇਨਸਾਨ ਨੂੰ ਕਿਸਾਨੀ ਅੰਦੋਲਨ ਦਾ ਪੂਰਾ ਪੂਰਾ ਸਮਰਥਨ ਦੇਣਾ ਚਾਹੀਦਾ ਹੈ, ਕਿਉਂਕਿ ਦੋਸਤੋ ਜੇਕਰ ਕਿਸਾਨੀ ਹੈ ਤਾਂ ਹੀ ਅਸੀਂ ਢਿੱਡ ਭਰ ਸਕਾਂਗੇ। ਜਿਸ ਦਿਨ ਕਿਸਾਨੀ ਸਾਡੇ ਹੱਥੋਂ ਗਈ, ਉਸੇ ਦਿਨ ਇਹੀ ਕਣਕ, ਇਹੀ ਆਟੇ ਦਾ ਰੇਟ ਇੰਨਾ ਹੋ ਜਾਏਗਾ ਕਿ ਸਾਨੂੰ ਕਿਲੋਆਂ ਦੀ ਥਾਂ, ਕੁਆਂਟਲਾਂ ਦੀ ਥਾਂ ਪਾਈਆ ਪਾਈਆ, ਗ੍ਰਾਮਾਂ ਗ੍ਰਾਮਾਂ ਦੇ ਵਿੱਚ ਲੈਣਾ ਪਏਗਾ।